ਪਰ ਸਾਨੂੰ ਕਹਿ ਗਿਆ ਕਿ ਉਹ ਵੀ ਇਹ ਭਾਈ ਸਰਕਾਰੀ ਆ, ਇਹਨੂੰ ਹੱਥ ਨਾ ਲਾਇਓ।
ਜਿਹੜੀ ਅਸੀਂ ਚੱਕਣਾ ਨਹੀਂ, ਤੁਹਾਨੂੰ ਚੱਕਣ ਦੇਣਾ ਨਹੀਂ।
ਉਹ ਕਹਿੰਦਾ ਜੀ ਤੁਸੀਂ ਇਹਨੂੰ ਹੱਥ ਨਹੀਂ ਲਾ ਸਕਦੇ, ਅਸੀਂ ਜਦੋਂ ਆਵਾਂਗੇ ਸਾਡੇ ਮਹਿਕਮੇ ਦੀ ਕਾਰਵਾਈ ਹੋਊਗੀ, ਉਸ ਤੋਂ ਬਾਅਦ ਦੇਖਾਂਗੇ।
ਆਹ ਖੜਾ ਕਦੋਂ ਹੋਵੇ।
ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ ਜੀ, ਨੁਕਸਾਨ ਤਾਂ ਤੁਹਾਡਾ ਹੋ ਰਿਹਾ ਜੀ ਜਿਹਦੇ ਦੁਕਾਨਦਾਰ।
ਵੀਰ ਜੀ, ਸਾਡਾ ਹਰ ਰੋਜ਼ ਨਾ ਨਾ ਕਰਦੇ ਸਾਡਾ ਜੋ ਇੱਥੇ ਰੁਜ਼ਗਾਰ ਹੈ, ਸਾਨੂੰ ਜਿੱਥੋਂ ਹਰ ਰੋਜ਼ ਸੱਤ ਅੱਠ ਸੌ ਰੁਪਏ ਆਉਂਦਾ ਸੀ, ਹੁਣ ਡੇਢ ਸੌ ਰੁਪਏ ਅਸੀਂ ਕਮਾ ਕੇ ਜਾਂਦੇ ਘਰੋਂ, ਕਿੱਥੋਂ ਸਾਡਾ ਰੋਜੀ ਰੋਟੀ ਵੀ ਪੂਰੀ ਨਹੀਂ ਹੋ ਰਹੀ।
ਇਹਦਾ ਮਤਲਬ ਫਿਰ ਤਾਂ ਤੁਸੀਂ ਇੱਕ ਤਰ੍ਹਾਂ ਨਾਲ ਫਸ ਗਏ ਜੇ ਤੁਸੀਂ ਜਗ੍ਹਾ ਦਿੱਤੀ ਹੈ, ਇਨਸਾਨੀਅਤ ਦਿਖਾਈ ਹੈ ਤੁਸੀਂ।
ਹਾਂ, ਅਸੀਂ ਇਹ ਜਗ੍ਹਾ ਤਾਂ ਰੈਂਟ ਭਰਦੇ ਆ, ਉਹ ਰੈਂਟ ਹੈ ਸਾਨੂੰ ਅਸੀਂ ਇਹਨਾਂ ਵਾਸਤੇ ਭਰ ਰਹੇ ਹਾਂ ਇਸ ਵਾਰੀ। ਜੋ ਅਸੀਂ ਅੱਗੇ ਛੇ ਹਜ਼ਾਰ ਰੁਪਏ ਸਾਡਾ ਰੈਂਟ ਤੇ ਲਿਆ ਹੋਇਆ ਪੂਰਾ ਦਾ ਪੂਰਾ ਥਾਂ, ਉਹ ਅਸੀਂ ਇਹ ਜੰਗਲਾਤ ਮਹਿਕਮੇ ਵਾਸਤੇ ਭਰ ਰਹੇ ਇਸ ਮਹੀਨਾ। ਹੁਣ ਇਹ ਸਾਨੂੰ ਇਹਦੀ ਭਰਪਾਈ ਕਿੱਥੋਂ ਮਿਲਣੀ ਆ?
ਉਹ ਤਾਂ ਹੀ ਨਹੀਂ ਲੋਕ ਮਹਿਕਮੇ ਦਾ ਸਾਥ ਦਿੰਦੇ ਜੀ, ਮਹਿਕਮੇ ਅੱਗੋਂ ਇਦਾਂ ਕਰਦੇ ਨੇ ਜੀ ਲੋਕਾਂ ਨਾਲ।
ਚਲੋ ਇਹ ਅਸੀਂ ਮੰਨਦੇ ਆ। ਇੱਕ ਉਹ ਸਾਹਮਣੇ ਤੁਸੀਂ ਦੇਖੋ ਜੋ ਉਹ ਤੇ ਬ- ਬਿਲਕੁਲ ਸੜਕ ਦੇ ਉੱਪਰ ਡਿੱਗੀ ਪਈ ਆ। ਹਨੇਰੇ ਸਵੇਰੇ ਉੱਥੇ ਕੋਈ ਕੱਲ ਪਰਸੋਂ ਇੱਕ ਬੱਚਾ ਵਿੱਚ ਵੱਜਿਆ ਤੇ ਸਕੂਟਰ ਲੈ ਕੇ, ਉਹਦੇ ਸੱਟਾਂ ਵੀ ਲੱਗੀਆਂ ਵਿੱਚ।
ਅੱਛਾ, ਬੱਚਾ ਵੱਜਿਆ ਵੀ ਸੀ ਜੀ?
ਹਾਂ ਜੀ, ਐਕਟਿਵਾ ਤੇ ਜਾ ਰਿਹਾ ਸੀ, ਵਿੱਚ ਵੱਜੇ, ਸੱਟਾਂ ਵੀ ਵੱਜੀਆਂ ਉਹਨਾਂ ਦੇ।
ਅੱਛਾ ਜੀ।
ਕੋਈ ਕੋਈ ਸੁਣਵਾਈ ਨਹੀਂ ਹੈਗੀ,
ਉਹ ਬਿਲਕੁਲ ਸਹੀ ਗੱਲ ਹੈ ਜੀ, ਦਿਨੇ ਤਾਂ ਹਜੇ ਦਿਸ ਜਾਂਦਾ ਇਹ, ਰਾਤ ਨੂੰ ਅੱਖਾਂ 'ਚ ਲਾਈਟਾਂ ਪੈਂਦੀਆਂ ਨੇ ਜੀ, ਤੇ ਇੱਥੇ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਜੀ।
ਰਾਤ ਨੂੰ ਦਿਖਦਾ ਵੀ ਨਹੀਂ। ਹਾਂ, ਬਿਲਕੁਲ ਬਿਲਕੁਲ ਜੀ, ਇਹ ਤਾਂ ਸਰਕਾਰ ਨੂੰ ਆਪਣੇ ਆਪ ਨੂੰ ਚਾਹੀਦਾ, ਮਹਿਕਮੇ ਵਾਲਿਆਂ ਨੂੰ ਚਾਹੀਦਾ ਵੀ ਆਪਣਾ ਲੈ ਕੇ ਜਾਣ, ਇਹਦਾ ਕੋਈ ਪ੍ਰੋਪਰ ਹੱਲ ਕਰਨ। ਨਹੀਂ ਲੈ ਕੇ ਆਉਣਾ, ਸਾਨੂੰ ਲਿਖ ਕੇ ਦੇ ਜਾਣ ਵੀ ਤੁਹਾਨੂੰ ਇੰਨਾ ਭਾਈ ਕਿਰਾਇਆ ਇਹ ਜਗ੍ਹਾ ਅਸੀਂ ਭਰ ਦਾਂਗੇ। ਜੋ ਦੋ ਮਹੀਨੇ ਚਾਰ ਮਹੀਨੇ ਨਹੀਂ ਚੱਕਣਾ ਉਹਨਾਂ ਨੇ, ਤਾਂ ਸਾਨੂੰ ਕਮ ਸੇ ਕਮ ਜੋ ਅਸੀਂ ਕਿਰਾਇਆ ਭਰਦੇ ਹਾਂ ਉਹ ਆਪ ਭਰ ਜਾਣ। ਉਹ
ਸੜਕਾਂ ਦੇ ਵਿੱਚ ਲੱਗਿਆ ਜਾਂ ਉਹਦਾ।
ਬਿਲਕੁਲ ਤੁਹਾਡੀ ਤੁਹਾਡੀ ਗੱਲ ਸਹੀ ਹੈ, ਕਿਰਾਇਆ ਭਰਨ, ਪਰ ਕਿਰਾਇਆ ਅੱਜ ਤੱਕ ਤਾਂ ਕਦੇ ਭਰਿਆ ਨਹੀਂ ਮਹਿਕਮੇ ਨੇ, ਉਹ ਤਾਂ ਤੁਹਾਡੇ ਤੋਂ ਲੈਣ ਨੂੰ ਫਿਰਦੇ ਨੇ।
ਉਹ ਤਾਂ ਸਾਡੇ ਤੋਂ ਲੈਣ ਨੂੰ ਫਿਰਦੇ ਉਲਟ। ਅਸੀਂ ਉਹਨੂੰ ਕੁਛ ਨਹੀਂ ਕਰ ਸਕਦੇ, ਅਸੀਂ ਮਜਬੂਰ ਹੋਏ ਬੈਠੇ ਹਾਂ। ਦੇਖੋ ਜੇ ਡਿੱਗਿਆ ਇੱਥੇ ਆ ਕੇ ਸਾਡਾ ਨੁਕਸਾਨ ਹੋ ਰਿਹਾ ਔਰ ਅਸੀਂ ਉਹਨੂੰ ਹੱਥ ਤੱਕ ਨਹੀਂ ਲਾ ਸਕਦੇ। ਸਾਨੂੰ ਫਿਕਰ ਰਹਿੰਦਾ ਜੇ ਕੋਈ ਰਾਤ ਨੂੰ ਟਾਹਣੀ ਵੱਢ ਕੇ ਰਹਿ ਗਿਆ, ਸਾਡੇ ਪਲਾਟ 'ਚ ਪਿਆ, ਸਾਡੇ ਗਲ ਪੈ ਜਾਣਾ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਹੁਣ ਫਿਰ ਕੀ ਕਰੋਗੇ ਜੀ ਅੱਗੇ ਤੁਸੀਂ?
ਅੱਗੇ ਇਹੀ ਹੈ ਜੀ, ਜੇ ਇਹਨਾਂ ਨੇ ਕੁਛ ਕਹਿਆ ਠੀਕ ਹੈ, ਨਹੀਂ ਫਿਰ ਅਸੀਂ ਉਹ ਪਤਾ ਕਰਕੇ ਉੱਥੇ ਐਪਲੀਕੇਸ਼ਨ ਪਾ ਦੇ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪਾ ਕੇ ਦੇਖਦੇ ਆ ਵੀ ਤੁਹਾਡੇ ਮਹਿਕਮੇ ਦਾ ਕਿਹੜਾ ਹੀ ਇਹਦਾ ਕੌਣ ਆ, ਸਾਨੂੰ ਕਿੱਥੇ, ਸਾਨੂੰ ਕੋਈ ਰਾਹ ਦਾ ਨਹੀਂ ਪਤਾ ਕਿੱਥੇ ਨੇ, ਕਿੱਥੇ ਦਾ ਦਫ਼ਤਰ ਆ, ਕਿੱਥੇ ਬੈਠਦੇ ਨੇ।
ਉਹ ਕਿੰਨੀ ਹੈਰਾਨੀ ਦੀ ਗੱਲ ਹੈ, ਹੁਣ ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਜੇ ਇੱਥੋਂ ਕਿਸੇ ਨੇ ਮਾੜੀ ਜਿਹੀ ਕੋਈ ਟਾਹਣੀ ਲਾ ਲਈ, ਇੱਥੇ ਸਾਰੇ ਵਾਲੀ ਵਾਰਸ ਆ ਜਾਣੇ ਨੇ,
ਫਿਰ ਸਾਡੇ ਤੇ
ਸਾਰੀ ਜਦੀ ਆ ਜਾਣੀ।
ਵੱਡੇ ਵੱਡੇ ਅਫਸਰ ਵੀ ਆ ਜਾਣੇ ਨੇ।
ਫਿਰ ਸਾਰਿਆਂ ਨੇ ਸਾਡੇ ਜਾ ਕੇ ਕਾਰਵਾਈ ਕਰਨੀ ਆ। ਸਾਨੂੰ ਆ ਕੇ ਪੁੱਛਣਗੇ ਇੱਥੇ ਟਾਹਲੀ ਪਈ ਸੀ, ਇਹਦੀ ਇੰਨੀਆਂ ਲੈਂਥਾਂ ਸੀ, ਇੰਨਾ ਮੋਟਾ ਸੀ, ਇੰਨੀ ਚੌੜੀ ਸੀ, ਇਹ ਉਲਟਾ ਸਾਡੇ ਤੇ ਫਿਰ ਪਰਚਾ ਕਰਨ ਨੂੰ ਜਾਣਗੇ ਉਹ।
ਜਨਾਬ, ਇੱਕ ਮੈਨੂੰ ਅ, ਬਾਈ ਜੀ ਦੱਸ ਰਹੇ ਸੀਗੇ ਵੀ ਇਹਨਾਂ ਨੇ ਕੋਈ ਕੋਈ ਕੰਪਲੇਂਟ ਵੀ ਪਾਈ ਆ ਉੱਪਰ, ਆਪਾਂ ਕਹਿ ਸਕਦੇ ਆ ਜਾਣਕਾਰੀ ਲਈ।
ਆਨਲਾਈਨ ਪਾਈ ਹੋਈ ਹੈ, ਪਰ ਸਾਨੂੰ ਕੋਈ ਰਿਪਲਾਈ ਨਹੀਂ ਆਇਆ ਉਹਦਾ ਅਜੇ ਤੱਕ।
ਕਿਹੜੀ ਸਾਈਟ ਦੇ ਉੱਤੇ ਪਾਈ ਸੀ, ਦੁਬਾਰਾ ਦੱਸੋਗੇ ਜੀ?
ਉਹ ਉਹ ਤਾਂ ਵੀ ਜੀ ਜੰਗਲਾਤ ਮਹਿਕਮੇ ਦੀ ਸਾਈਡ ਤੇ ਪਾਈ ਹੋਈ ਆ, ਪਰ ਉੱਥੇ ਤੱਕ ਸਾਡੀ ਕੋਈ ਉਹਨਾਂ ਰਿਪਲਾਈ ਕੀਤਾ ਹੀ ਨਹੀਂ ਸਾਨੂੰ ਮੁੜ ਕੇ, ਰਿਪਲਾਈ ਤੱਕ ਨਹੀਂ ਕੀਤਾ ਹੈਗਾ।
ਅੱਛਾ, ਜਿਹੜੀ ਰਿਪਲਾਈ ਤੱਕ ਨਹੀਂ ਕੀਤੀ, ਕਾਰਵਾਈ ਤਾਂ ਕੀ ਕਰਨੀ?
ਕਾਰਵਾਈ ਤਾਂ ਕੀ ਕਰਨ, ਸਾਨੂੰ ਸਮਝ ਨਹੀਂ।